ਹਲੋ ਹਲੋ
ਦੀ ਰਹੇ ਨੇ, ਉਹਨਾਂ ਦੀ ਰਹਿ ਬਸਤੀ ਮਿੱਠੂ ਕੰਮ ਕਰਦੀ ਰਹੀ ਹੈ। ਕਿਤੇ ਵੀ ਕੋਈ ਭੀੜ ਪਈ ਹੈ, ਭਾਵੇਂ ਉਹ ਆਪਣਾ ਤੇ ਭਾਵੇਂ ਬੇਗਾਨਾ।
ਜੇ ਆਪਾਂ ਮਿਸ਼ਨ ਨੂੰ ਕਾਮਯਾਬ ਕਰਨਾ ਹੈ ਤੇ ਸਾਨੂੰ ਗੁਰੂ ਮਹਾਰਾਜ ਦੀ ਓਟ ਆਸਰਾ ਲੈ ਕੇ, ਆਪਣੇ ਭੇਦ ਭਾਵਾਂ ਨੂੰ ਮਿਟਾ ਕੇ, ਇੱਕ ਜੁੱਟਾ ਹੋ ਕੇ ਕਰਨਾ ਫਰਜ਼ ਬਣਦਾ ਸੀ। ਵੀਰਾਂ ਘੱਤ ਕੇ ਉੱਥੇ ਪਹੁੰਚੀਏ, ਜੋ ਵੀ ਉਸ ਦੇ ਜਾਂਚ ਪੜਤਾਲ ਕਰੀਏ ਵੀ ਉਹ ਬੰਦਾ ਸਹੀ ਹੈ ਜਾਂ ਗਲਤ ਆ। ਜੇ ਸਹੀ ਹੈ ਤੇ ਪੂਰੀ ਹਿੱਕ।
ਅੱਜ ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਊਗੀ ਕਿ ਅੱਜ ਸਿੱਖ ਸੰਘਰਸ਼ ਕਮੇਟੀ, ਜੋ ਕਿ ਸਾਡੇ ਮਿ- ਮਿੱਠੂ ਬਸਤੀ ਮੇਰੇ ਵਾਰਡ ਨੰਬਰ ਛਪੰਜਾ ਦੀ ਸਥਾਨਕ ਕਮੇਟੀ ਹੈ, ਉਹਦਾ ਜਿਹੜਾ ਮੁਖੀ ਹੈ ਵਿੱਕੀ ਖਾਲਸਾ ਨੂੰ ਚੁਣ ਲਿਆ ਹੈ। ਮਤਲਬ ਵੀ ਜਿਹੜੇ ਵੀ ਧਰਮ ਕਰਮ ਦੇ ਕੰਮ ਆ, ਜਿਹੜੇ ਵੀ ਸਾਡੀਆਂ ਸਮਾਜ ਦੀਆਂ ਮੁਸ਼ਕਲਾਂ, ਇੱਥੇ ਰਾਜਪੂਤ ਸਮਾਜ ਦੀਆਂ ਜਾਂ ਸਾਡੇ ਮਿੱਠੂ ਬਸਤੀ ਦੀਆਂ ਮੁਸ਼ਕਲਾਂ, ਅੱਜ ਤੋਂ ਬਾਅਦ ਸਾਡੇ ਵਿੱਕੀ ਖਾਲਸਾ ਜੀ ਉਹਨਾਂ ਨੂੰ ਦੇਖਣਗੇ। ਤੇ ਮੈਨੂੰ ਬੜਾ ਭਰੋਸਾ ਹੈ ਇਹਨਾਂ ਤੇ, ਕਿਉਂਕਿ ਗਾ- ਗੁਰੂ ਮਹਾਰਾਜ ਦੀ ਹਜ਼ੂਰੀ 'ਚ ਅਸੀਂ ਬੈਠ ਕੇ ਸਾਰਿਆਂ ਨੇ ਪ੍ਰਣ ਕੀਤਾ ਹੈ ਕਿ ਇਹ ਜਿਹੜਾ ਹਮੇਸ਼ਾ ਜਿਹੜਾ ਨਿਆਂ- ਨ- ਨਿਆਂ ਦੇ ਪ੍ਰਤੀ ਬੜੇ ਗੰਭੀਰ ਰਹਿਣਗੇ। ਲੋਕਾਂ ਦੀਆਂ, ਜਿਹੜੇ ਮਜਲੂਮ ਲੋਕੀ, ਗਰੀਬ ਲੋਕੀ ਆ, ਜਿਹੜੇ ਮੁਸ਼ਕਲਾਂ 'ਚ ਨੇ, ਉਹਨਾਂ ਦਾ ਸਾਥ ਦੇਣਗੇ ਹਮੇਸ਼ਾ ਹੀ, ਕਿਉਂਕਿ ਇਹ ਬੜੇ ਵਧੀਆ ਬੰਦੇ ਨੇ। ਮੈਨੂੰ ਬਹੁਤ ਨਿੱਜੀ ਤੌਰ ਤੇ ਜਾਣਦੇ ਤੇ ਮੇਰਾ ਇਹਨਾਂ ਦੇ ਭਰੋਸਾ ਬੜਾ ਅਟੂਟ ਹੈ ਕਿ ਇਹ ਜਿਹੜੀ ਸਾਡੇ ਇੱਥੇ ਪੰਥਕ ਪੰਥਕ ਇਹ ਇਹ ਹੈਗਾ ਏਰੀਆ, ਇਹਦੀ ਸੇਵਾ ਬਹੁਤ ਚੰਗੇ ਤਰੀਕੇ ਨਾਲ ਕਰਨਗੇ। ਮੈਂ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਤੇ ਇਹਨਾਂ ਦਾ ਸੇਵਕ ਹੋਣ ਨਾ- ਨਾਤੇ, ਛਪੰਜਾ ਵਾਰਡ ਨੰਬਰ ਛਪੰਜਾ ਦਾ ਪ੍ਰਮੁੱਖ ਸੇਵਕ ਹੋਣ ਨਾਤੇ ਇਹਨਾਂ ਤੇ ਬਹੁਤ ਭਰੋਸਾ ਜਤਾਉਂਦਾ ਵਾਂ ਕਿ ਇਹ ਜਿਹੜੇ ਸਾਡੇ ਸਿੱਖ ਸਮੁਦਾਇ ਦੀਆਂ ਹੋਰ ਵੀ ਜਿਹੜੀਆਂ ਉਹਨਾਂ ਨਾਲ ਰਿਲੇਟਡ ਮੁਸ਼ਕਲਾਂ ਹੈ, ਉਹਨਾਂ ਦਾ ਹੱਲ ਕਰਨਗੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ ਵਿੱਕੀ ਖਾਲਸਾ ਜੀ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਤੇ ਇਹ ਵਿਸ਼ਵਾਸ ਦਿਵਾਉਂਦਾ ਵਾਂ ਕਿ ਇਹਨਾਂ ਨਾਲ ਚੌਵੀ ਘੰਟੇ ਮੋਢੇ ਦੇ ਨਾਲ ਮੋਢਾ ਖੜ ਕੇ ਜਿੱਥੇ ਵੀ ਇਹਨਾਂ ਨੂੰ ਮੇਰੀ ਲੋੜ ਪਏਗੀ, ਮੈਂ ਇਹਨਾਂ ਦੇ ਨਾਲ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਵਿੱਕੀ ਸਿੰਘ ਖਾਲਸਾ, ਜੋ ਅੱਜ ਸਾਡੀ ਬਸਤੀ ਮਿੱਠੂ ਦੇ ਸਾਰੇ ਭਾਈਚਾਰੇ ਦੇ ਜੋ ਨੁਮਾਇੰਦੇ ਨੇ, ਮੋਹਤਬਰ ਸੱਜਣ ਨੇ, ਸਾਰੀ ਬਸਤੀ ਮਿੱਠੂ ਦੀ ਸੰਗਤ ਨੇ, ਸਿੱਖ ਸੰਗਤ ਨੇ ਦਾਸ ਨੂੰ ਆਪਣਾ ਸ- ਆਸ਼ੀਰਵਾਦ ਦੇ ਕੇ ਨਵਾਜਿਆ, ਜੋ ਕਿ ਸਿੱਖ ਸ- ਸਿੱਖ ਸੰਘਰਸ਼ ਕਮੇਟੀ ਦਾ ਜੋ ਮੁੱਖ ਸੇਵਾਦਾਰ ਇਹਨਾਂ ਨੇ ਮੈਨੂੰ ਥਾਪਿਆ। ਮੈਂ ਸਤਿਗੁਰੂ ਜੀ ਦਾ, ਸਾਰੀ ਸੰਗਤ ਦਾ, ਸਾਰੇ ਭਾਈਚਾਰੇ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਜਤਾ ਕੇ ਮੈਨੂੰ ਇਹ ਜਿਹੜਾ ਅਹੁਦਾ ਬਖਸ਼ਿਆ। ਮੈਂ ਇਹਨਾਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਮੇਰੇ ਸਿਰ ਤੇ ਹਮੇਸ਼ਾ ਹੀ ਐਦਾਂ ਸਿਰ ਤੇ ਹੱਥ ਬਣਾਈ ਰੱਖਿਓ, ਮੈਨੂੰ ਆਸ਼ੀਰਵਾਦ ਦਿੰਦੇ ਰਹੋ, ਤਾਂ ਕਿ ਰਹਿੰਦੇ ਸਵਾਸਾਂ ਤੱਕ ਮੈਂ ਸਿੱਖ ਸੰਗਤ ਦੀ, ਆਪਣੇ ਭਾਈਚਾਰੇ ਦੀ, ਸਮਾਜ ਦੀ, ਸਾਰਿਆਂ ਦੀ ਸੇਵਾ ਕਰਦਾ ਰਵਾਂ।
ਪ੍ਰਧਾਨ ਜੀ, ਜਿਹੜੀ ਇਹ ਕਮੇਟੀ ਬਣੀ ਹੈ, ਪੂਰੇ ਮਤਲਬ ਹਰ ਵਰਗ ਵਾਸਤੇ ਬਣੀ ਹੈ ਕਮੇਟੀ?
ਦੇਖੋ ਜੀ, ਸਾਡੇ ਗੁਰੂ ਸਾਹਿਬ ਦਾ ਫਰਮਾਨ ਹੈ, ਸਭੇ ਸਾਂਝੀਵਾਲ ਸਦਾਇਣ, ਕੋਈ ਨਾ ਦਿਸੇ ਬਾਹਰਾ ਜੀਓ। ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਸਿੱਖ ਸੰਘਰਸ਼ ਕਮੇਟੀ ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਏ ਤੇ ਕਰਦੀ ਰਹੇਗੀ, ਤੇ ਸਾਰੇ ਧਰਮਾਂ ਨਾਲ, ਸਾਰੇ ਵਰਗਾਂ ਨਾਲ ਹੀ ਹਮੇਸ਼ਾ ਇੱਕ ਨਾ ਇੱਕ ਡਾ ਕੇ ਜ਼ਰੂਰ ਖੜੇ ਆ।
ਇਹਦਾ ਕਮੇਟੀ ਦਾ ਨਾਮ ਕੀ ਰੱਖਿਆ ਗਿਆ ਜੀ?
ਸਿੱਖ ਸੰਘਰਸ਼ ਕਮੇਟੀ ਬਸਤੀ ਮਿੱਠੂ।
ਇਹ ਜੀ ਹਰ ਧਰਮ ਦੀ।